ਇੱਕ ਵਾਰ ਇੱਕ ਜੁਗਨੂ ਨੂੰ ਚਮਕਦਾ ਹੋਇਆ ਵੇਖ ਕੇ ਉਹਦੇ ਪਿੱਛੇ ਸੱਪ ਪੈ ਗਿਆ। ਜੁਗਨੂ ਅੱਗੇ ਅੱਗੇ ਜਾਈ ਜਾਵੇ, ਸੱਪ ਉਹਦੇ ਮਗਰ ਮਗਰ। ਜੁਗਨੂ ਇੱਕ ਜਗ੍ਹਾ ਖੜ੍ਹਿਆ, ਖੜ੍ਹ ਕੇ ਸੱਪ ਕੋਲ ਗਿਆ ਤੇ ਸੱਪ ਨੂੰ ਆਖੇ, ਕਹਿੰਦਾ, ਮੈਂ ਤੇਰੇ ਤੋਂ ਦੋ ਤਿੰਨ ਸਵਾਲ ਕਰਨਾ ਚਾਹੁੰਦਾ, ਮੇਰੇ ਸਵਾਲਾਂ ਦਾ ਜਵਾਬ ਦੇਵੇਂਗਾ? ਸੱਪ ਨੇ ਕਿਹਾ, ਹਾਂ ਪੁੱਛ। ਉਹਨੇ ਸਭ ਤੋਂ ਪਹਿਲਾਂ ਪੁੱਛਿਆ ਵੀ ਮੈਂ ਤੇਰੀ ਖੁਰਾਕ ਦਾ ਹਿੱਸਾ ਆ? ਮੈਂ ਜਿੱਥੇ ਵੀ ਜਾ ਰਿਹਾ ਤੂੰ ਮੇਰੇ ਮਗਰ ਆ ਰਿਹਾ, ਮੈਨੂੰ ਡਰਾ ਰਿਹਾ, ਤੂੰ ਮੈਨੂੰ ਖਾਣਾ ਏ, ਮੈਨੂੰ ਛਕਣਾ ਏ, ਮੈਨੂੰ ਖਾਣ ਦੇ ਨਾਲ ਤੇਰਾ ਢਿੱਡ ਭਰੇਗਾ? ਤੇ ਸੱਪ ਨੇ ਜਵਾਬ ਦਿੱਤਾ, ਨਹੀਂ, ਤੂੰ ਮੇਰੀ ਖੁਰਾਕ ਦਾ ਹਿੱਸਾ ਨਹੀਂ। ਤੇ ਜੁਗਨੂ ਨੇ ਫੇਰ ਅਗਲਾ ਸਵਾਲ ਕੀਤਾ, ਕਹਿੰਦਾ ਵੀ ਮੈਂ ਤੇਰਾ ਕੁਝ ਵਿਗਾੜਿਆ ਏ? ਤੇਰਾ ਕੋਈ ਨੁਕਸਾਨ ਕੀਤਾ? ਮੇਰੀ ਵਜ੍ਹਾ ਦੇ ਨਾਲ ਤੇਰਾ ਕੋਈ ਨੁਕਸਾਨ ਹੋਇਆ? ਕਹਿੰਦਾ, ਨਹੀਂ, ਤੂੰ ਮੇਰਾ ਕੁਝ ਨਹੀਂ ਵਿਗਾੜਿਆ, ਤੂੰ ਮੇਰਾ ਕੋਈ ਨੁਕਸਾਨ ਨਹੀਂ ਕੀਤਾ। ਕਹਿੰਦਾ, ਫੇਰ ਦੱਸ, ਤੂੰ ਮੇਰੇ ਮਗਰ ਮਗਰ ਕਿਉਂ ਆ ਰਿਹਾ ਏ, ਕਿਉਂ ਮੇਰੇ ਪਿੱਛੇ ਆ ਰਿਹਾ ਏ? ਤੇ ਸੱਪ ਨੇ ਕਹਿਣਾ ਕੀਤਾ ਵੀ ਤੂੰ ਚਮਕ ਰਿਹਾ ਏ, ਤੇ ਜਿਹੜਾ ਤੂੰ ਚਮਕ ਰਿਹਾ ਏ, ਇਹ ਤੇਰੀ ਚਮਕ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ। ਇਹ ਕੇਵਲ ਸੱਪ ਤੇ ਜੁਗਨੂ ਦੀ ਗੱਲ ਨਹੀਂ, ਸਾਡੇ ਸਮਾਜ ਦੇ ਲੋਕ, ਸਾਡੇ ਆਲੇ ਦੁਆਲੇ ਦੇ ਲੋਕ, ਸਾਡੇ ਸਾਕ ਸੰਬੰਧੀ, ਸਾਡੇ ਮਿੱਤਰ ਸੱਜਣ ਵੀ ਜਿਹੜੇ ਸਾਨੂੰ ਨੀਵਾਂ ਦਿਖਾਣ ਦੇ ਵਿੱਚ, ਸਾਡੀ ਬੇਇੱਜ਼ਤੀ ਕਰਨ ਦੇ ਵਿੱਚ ਕੋਈ ਕਮੀ ਨਹੀਂ ਛੱਡਦੇ। ਉਹਨਾਂ ਨੂੰ ਚਾਹੀਦਾ ਕੀ ਹੈ? ਕੁਝ ਵੀ ਨਹੀਂ ਚਾਹੀਦਾ। ਉਹਨਾਂ ਦਾ ਸਾਡੀ ਫੀਲਡ ਦੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ। ਬਸ ਉਹ ਸਾਨੂੰ ਚਮਕਦਾ ਹੋਇਆ ਵੇਖ ਨਹੀਂ ਸਕਦੇ ਵੀ ਇਹ ਬਾਹਰ ਨਿਕਲ ਰਹੇ ਨੇ, ਇਹ ਉੱਭਰ ਰਹੇ ਨੇ, ਦੁਨੀਆ ਇਹਨਾਂ ਨੂੰ ਜਾਣ ਰਹੀ ਹੈ, ਇਹਨਾਂ ਦਾ ਕੰਮਕਾਰ ਸੈੱਟ ਹੋ ਰਿਹਾ ਹੈ। ਇਹ ਸਾਡੇ ਆਲੇ ਦੁਆਲੇ ਰਹਿਣ ਵਾਲੇ ਲੋਕ ਸੱਪ ਵਾਲਾ ਕੰਮ ਕਰਦੇ ਨੇ, ਜਿਹੜਾ ਸੱਪ ਨੇ ਜੁਗਨੂ ਨਾਲ ਕੀਤਾ।